ਦੇ ਪ੍ਰਵਾਹ ਦੇ ਵਿੱਚ ਦਾਤੀ ਦੀ ਧਾਰ, ਭਾਰਤੀ ਕਮਿਊਨਿਸਟ ਪਾਰਟੀ ਦੇ 100 ਸਾਲ। ਭਾਰਤ ਦੇ ਵਿੱਚ ਕਮਿਊਨਿਸਟ ਅੰਦੋਲਨ ਦਾ ਇਤਿਹਾਸ ਜਿਹੜਾ ਸੀ 1917 ਦੀ ਰੂਸੀ ਕ੍ਰਾਂਤੀ ਦੇ ਤੁਰੰਤ ਬਾਅਦ ਸ਼ੁਰੂ ਹੁੰਦਾ ਹੈ ਤੇ ਉਸ ਦੀ ਹਾਲਤ ਹਮੇਸ਼ਾ ਅੱਜ ਵਰਗੀ ਨਹੀਂ ਸੀ। ਨਾਸੀਰੁਦੀਨ BBC Hindi ਤੋਂ ਲਿਖਦੇ ਨੇ ਇਹ ਸਾਰੀ ਵਾਰਦਾਤ ਜੋ ਵਾਰਦਾਤ ਨਹੀਂ ਵਾਰਤਾ, ਤੇ ਉਹਦਾ ਆਪਾਂ ਜ਼ਿਕਰ ਕਰਦੇ ਹਾਂ ਤੇ ਉਸ ਤੋਂ ਬਾਅਦ ਕਹਾਣੀ ਦੀ ਗੱਲ ਕਰਾਂਗੇ। 100 ਸਾਲ ਪਹਿਲਾਂ ਅੰਗਰੇਜ਼ ਹਕੂਮਤ ਦੇ ਦੌਰ ਦੇ ਵਿੱਚ ਭਾਰਤ ਦੇ ਵਿੱਚ ਦੋ ਅਲੱਗ ਵਿਚਾਰਾਂ ਵਾਲੇ ਸੰਗਠਨ ਬਣੇ, ਰਾਸ਼ਟਰੀ ਸਵੈ ਸੇਵਕ ਸੰਘ RSS ਤੇ ਭਾਰਤੀ ਕਮਿਊਨਿਸਟ ਪਾਰਟੀ CPI। CPI ਅੱਜ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੀ ਦਿਖ ਰਹੀ ਹੈ। ਉੱਥੇ ਹੀ RSS ਇੰਨਾ ਮਜ਼ਬੂਤ ਪਹਿਲਾਂ ਕਦੇ ਨਹੀਂ ਰਹੀ ਹੈ ਜਿੰਨਾ ਹੁਣ ਦਿਖ ਰਹੀ ਹੈ। ਅਸੀਂ ਇੱਥੇ CPI ਦੇ 100 ਸਾਲ ਦੇ ਸਫ਼ਰ ਦੇ ਕੁਝ ਅਹਿਮ ਪੜਾਵਾਂ ਦਾ ਜ਼ਿਕਰ ਕਰ ਰਹੇ ਹਾਂ। ਭਾਰਤੀ ਕਮਿਊਨਿਸਟ ਵਿਚਾਰ ਦੀ ਜਿਹੜੀ ਹੈ ਸ਼ੁਰੂਆਤ ਹੁੰਦੀ ਹੈ 20ਵੀਂ ਸਦੀ ਦੇ ਦੂਜੇ ਦਹਾਕੇ ਦੇ ਵਿੱਚ ਕਾਂਗਰਸ ਤੇ ਮਹਾਤਮਾ ਗਾਂਧੀ ਦੀ ਅਗਵਾਈ ਦੇ ਵਿੱਚ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਤੇਜ਼ੀ ਆਈ। ਇਸ ਦਹਾਕੇ ਦੇ ਵਿੱਚ ਹੀ 1917 ਰੂਸ ਦੇ ਵਿੱਚ ਬੋਲਸ਼ੇਵਿਕ ਕ੍ਰਾਂਤੀ ਹੋਈ। ਉਸ ਤੋਂ ਬਾਅਦ ਦੁਨੀਆ ਦੇ ਕਈ ਦੇਸ਼ਾਂ ਦੇ ਵਿੱਚ ਕਮਿਊਨਿਸਟ ਵਿਚਾਰ ਦਾ ਅਸਰ ਜਿਹੜਾ ਤੇਜ਼ੀ ਦੇ ਨਾਲ ਦਿਖਣ ਲੱਗ ਪਿਆ। ਵਿਦੇਸ਼ਾਂ ਦੇ ਵਿੱਚ ਰਹਿ ਰਹੇ ਕੁਝ ਭਾਰਤੀ ਤੇ ਖਿਲਾਫਤ ਅੰਦੋਲਨ ਨਾਲ ਜੁੜੇ ਲੋਕ ਵੀ ਜਿਹੜਾ ਰੂਸ ਪਹੁੰਚੇ। ਇਹਨਾਂ ਦੇ ਵਿੱਚੋਂ ਕੁਝ ਨੇ ਉੱਥੇ ਕਮਿਊਨਿਸਟ ਪਾਰਟੀ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ। ਸਾਲ ਸੀ 1920 ਦਾ, ਕਿਉਂਕਿ ਇਹ ਬਹੁਤ ਛੋਟਾ ਸਮੂਹ ਭਾਰਤ ਤੋਂ ਬਾਹਰ ਸੀ, ਇਸ ਦੇ ਲਈ ਗੱਲ ਅੱਗੇ ਨਹੀਂ ਵੱਧ ਸਕੀ। ਕਿਉਂਕਿ ਦੇਖੋ ਗਦਰ ਲਹਿਰ ਚੱਲੀ 1900, ਇਹ ਸਮਾਂ ਅਕਾਲੀ ਲਹਿਰ ਚੱਲੀ ਜਾਂ ਸਾਰਾ ਕੁਝ ਬਣਿਆ, ਸ਼੍ਰੋਮਣੀ ਅਕਾਲੀ ਦਲ ਜਾਂ ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਸਮਿਆਂ ਦੇ ਵਿੱਚ ਜਿਹੜੀਆਂ ਨੇ ਸਥਾਪਿਤ ਹੋਈਆਂ ਨੇ। 1919, 20 ਤੋਂ 25 ਦਾ ਜਿਹੜਾ ਸਫ਼ਰ ਹੈ, ਕਾਫੀ ਲਹਿਰਾਂ ਉੱਠੀਆਂ। ਇਤਿਹਾਸਕਾਰ ਸੁਮਿਤ ਸਰਕਾਰ ਜਿਹੜੀ ਹੈ ਆਧੁਨਿਕ ਭਾਰਤ ਦੇ ਵਿੱਚ ਲਿਖਦੇ ਨੇ ਕਿ ਭਾਰਤੀ ਕਮਿਊਨਿਜ਼ਮ ਦੀਆਂ ਜੜ੍ਹਾਂ ਰਾਸ਼ਟਰੀ ਅੰਦੋਲਨ ਦੇ ਅੰਦਰ ਤੋਂ ਹੀ ਫੁੱਟੀਆਂ ਸਨ। ਉਹ ਕ੍ਰਾਂਤੀਕਾਰੀ ਜਿਨ੍ਹਾਂ ਦਾ ਮੋਹ ਭੰਗ ਹੋ ਚੁੱਕਿਆ ਸੀ, ਅਸਹਿਯੋਗ ਅੰਦੋਲਨਕਾਰੀ, ਖਿਲਾਫਤ ਅੰਦੋਲਨਕਾਰੀ, ਮਜ਼ਦੂਰ ਅਤੇ ਕਿਸਾਨ ਅੰਦੋਲਨਾਂ ਦੇ ਮੈਂਬਰ ਰਾਜਨੀਤਿਕ ਤੇ ਸਮਾਜਿਕ ਉਧਾਰ ਦੇ ਨਵੇਂ ਮਾਰਗ ਲੱਭ ਰਹੇ ਸਨ। ਇਸੇ ਦੌਰ ਦੇ ਬਾਰੇ ਦੇ ਵਿੱਚ ਜਿਹੜਾ ਇੰਡੀਆਜ਼ ਸਟਰਗਲ ਫਾਰ ਇੰਡੀਪੈਂਡੈਂਸ ਦੇ ਵਿੱਚ ਇਤਿਹਾਸਕਾਰ ਪ੍ਰੋਫੈਸਰ ਬਿਪਿਨ ਚੰਦਰ ਜਿਹੜੇ ਨੇ ਲਿਖਦੇ ਨੇ ਕਿ ਭਾਰਤ ਦੇ ਵਿੱਚ 1920 ਦੇ ਦਹਾਕੇ ਦੇ ਆਖਰੀ ਦੌਰ ਤੇ 1930 ਦੇ ਦਹਾਕੇ ਦੇ ਵਿੱਚ ਇੱਕ ਮਜ਼ਬੂਤ ਖੱਬੇ ਪੱਖੀ ਸਮੂਹ ਉੱਭਰਨ ਲੱਗਿਆ। ਰਾਜਨੀਤਿਕ ਆਜ਼ਾਦੀ ਦਾ ਮਕਸਦ ਜ਼ਿਆਦਾ ਸਾਫ਼ ਹੋਇਆ ਤੇ ਇਹ ਸਮਾਜਿਕ ਆਰਥਿਕ ਰੂਪ ਗ੍ਰਹਿਣ ਕਰਨ ਲੱਗ ਪਿਆ। ਆਜ਼ਾਦੀ ਦੀ ਰਾਸ਼ਟਰੀ ਲੜਾਈ ਦੀ ਧਾਰਾ ਜਿਹੜੀ ਸੀ ਤੇ ਸ਼ੋਸ਼ਿਤ ਵਰਗਾਂ ਦੀ ਜਿਹੜੀ ਸੀ ਸਮਾਜਿਕ ਆਰਥਿਕ ਮੁਕਤੀ ਦੀ ਲੜਾਈ, ਦੋਵੇਂ ਧਾਰਾਵਾਂ ਦੇ ਵਿੱਚ ਇੱਕ ਦੂਜੇ ਨਜ਼ਦੀਕ ਆਉਣ ਲੱਗ ਪਈਆਂ। ਸਮਾਜਵਾਦ ਵਿਚਾਰ ਭਾਰਤ ਦੀ ਜ਼ਮੀਨ ਦੇ ਵਿੱਚ ਜੜ੍ਹਾਂ ਜਮਾਉਣ ਲੱਗੇ।
ਵਿਪਨ ਚੰਦਰ ਲਿਖਦੇ ਨੇ ਕਿ ਇਹ ਭਾਰਤੀ ਨੌਜਵਾਨਾਂ ਦਾ ਜਿਹੜਾ ਸੀ ਪਸੰਦੀਦਾ ਆਦਰਸ਼ ਬਣ ਗਿਆ। ਇਸ ਦੇ ਪ੍ਰਤੀਕ ਜਵਾਹਰ ਲਾਲ ਨਹਿਰੂ ਤੇ ਸੁਭਾਸ਼ ਚੰਦਰ ਬੋਸ ਸਨ। ਹੌਲੀ ਹੌਲੀ ਇਸ ਧਾਰਾ ਦੀਆਂ ਦੋ ਸ਼ਕਤੀਸ਼ਾਲੀ ਪਾਰਟੀਆਂ ਉੱਭਰੀਆਂ, ਭਾਰਤੀ ਕਮਿਊਨਿਸਟ ਪਾਰਟੀ CPI ਤੇ ਕਾਂਗਰਸ ਸੋਸ਼ਲਿਸਟ ਪਾਰਟੀ CSP। ਅੱਗੇ ਉਹ ਦਿੰਦੇ ਨੇ ਜਾਣਕਾਰੀ ਕਿ ਕਾਨਪੁਰ ਦੇ ਵਿੱਚ CPI ਦਾ ਜਿਹੜਾ ਸਥਾਪਨਾ ਸੰਮੇਲਨ ਹੁੰਦਾ ਹੈ, ਬੰਬਈ ਦੇ ਸ਼੍ਰੀਪਾਦ ਅੰਮ੍ਰਿਤ ਡਾਂਗੇ ਨੇ ਸਭ ਤੋਂ ਪਹਿਲਾਂ ਸਾਰੇ ਖੱਬੇ ਪੱਖੀ ਸਮੂਹਾਂ ਦਾ ਇੱਕ ਖੁੱਲ੍ਹਾ ਸੰਮੇਲਨ ਕਰਨ ਦਾ ਵਿਚਾਰ ਦਿੱਤਾ ਸੀ। ਇਸ ਵਿਚਕਾਰ ਜਿਹੜਾ ਕ੍ਰਾਂਤੀਕਾਰੀ ਸੱਤਿਆ ਭਗਤ ਕਾਨਪੁਰ ਆਏ, ਉਹਨਾਂ ਨੂੰ ਇੰਡੀਅਨ ਕਮਿਊਨਿਸਟ ਪਾਰਟੀ ਜਾਣੀ ਭਾਰਤੀ ਸਾਮਿਆਵਾਦੀ ਦਲ ਬਣਾਉਣ ਦਾ ਜਿਹੜਾ ਖਿਆਲ ਆ ਗਿਆ। ਸਾਲ 1925 ਦੇ ਦਸੰਬਰ ਦੇ ਵਿੱਚ ਉਹਨਾਂ ਨੇ ਇੱਕ ਰਾਸ਼ਟਰੀ ਸੰਮੇਲਨ ਦਾ ਐਲਾਨ ਕੀਤਾ। ਸਾਲ 1978 ਦੇ ਵਿੱਚ ਦਿੱਤੇ ਗਏ ਇੱਕ ਇੰਟਰਵਿਊ ਦੇ ਵਿੱਚ ਸੱਤਿਆ ਭਗਤ ਹੁਣਾਂ ਦੱਸਿਆ ਸੀ ਕਿ ਕਮਿਊਨਿਸਟ ਪਾਰਟੀ ਦੀ ਸਥਾਪਨਾ ਦੇ ਸਮੇਂ ਮੇਰੇ ਮੁੱਖ ਸਹਾਇਕ ਮੌਲਾਨਾ ਹਸਰਤ ਮੋਹਾਨੀ, ਰਾਧਾ ਮੋਹਨ ਗੋਕੁਲਜੀ ਤੇ ਨਰਾਇਣ ਪ੍ਰਸਾਦ ਅਰੋੜਾ, ਸੁਰੇਸ਼ ਚੰਦਰ ਭੱਟਾਚਾਰੀਆ ਚਾਰ ਲੋਕ ਹੀ ਸਨ। ਉਂਝ ਤਾਂ ਹਸਰਤ ਸਾਹਿਬ ਲੀਗ ਦੇ ਨਾਲ, ਰਾਧਾ ਮੋਹਨ ਜੀ ਹਿੰਦੂ ਸਭਾ ਦੇ ਨਾਲ, ਅਰੋੜਾ ਜੀ ਕਾਂਗਰਸ ਦੇ ਨਾਲ ਤੇ ਸੁਰੇਸ਼ ਬਾਬੂ ਕ੍ਰਾਂਤੀਕਾਰੀ ਦਲ ਦੇ ਨਾਲ ਸੰਬੰਧਿਤ ਸਨ। ਪਰ ਉਹ ਸਭ ਆਰਥਿਕ ਖੇਤਰ ਦੇ ਵਿੱਚ ਕਮਿਊਨਿਜ਼ਮ ਜਿਹੜਾ ਹੈ, ਕਮਿਊਨਿਜ਼ਮ ਦੇ ਸਥਿਤ ਸਿਧਾਂਤ ਨੂੰ ਠੀਕ ਸਮਝਦੇ ਸੀ ਤੇ ਉਹਨਾਂ ਦੇ ਨਾਲ ਮੇਰਾ ਜਿਹੜਾ ਨਿੱਜੀ ਸੰਪਰਕ ਵੀ ਸੀ। ਸੱਤਿਆ ਭਗਤ ਅਤੇ ਸਾਮਿਆਵਾਦ ਪਾਰਟੀ ਲੇਖਕ ਕਾਰਮੇਂਦੂ ਸ਼ਿਸ਼ਿਰ ਲੋਕ ਮਿੱਤਰ ਲਿਖਦੇ ਹੈ ਕਿਸ ਤਰ੍ਹਾਂ 26 ਤੋਂ 28 ਦਸੰਬਰ 1925 ਨੂੰ ਕਾਨਪੁਰ ਦੇ ਵਿੱਚ ਭਾਰਤੀ ਕਮਿਊਨਿਸਟਾਂ ਦਾ ਜਿਹੜਾ ਸਥਾਪਨਾ ਸੰਮੇਲਨ ਹੋਇਆ, ਇਸ ਦੇ ਵਿੱਚ ਲਗਭਗ 500 ਪ੍ਰਤੀਨਿਧੀਆਂ ਨੇ ਹਿੱਸਾ ਲਿਆ। ਸਵਾਗਤ ਕਮੇਟੀ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਮੌਲਾਨਾ ਹਸਰਤ ਮੋਹਾਨੀ ਨੇ ਕਿਹਾ ਸੀ ਕਿ ਕਮਿਊਨਿਜ਼ਮ ਦਾ ਅੰਦੋਲਨ ਕਿਸਾਨਾਂ ਤੇ ਮਜ਼ਦੂਰਾਂ ਦਾ ਅੰਦੋਲਨ ਹੈ। ਸਾਡਾ ਮਕਸਦ ਹੈ ਸਹੀ ਰਸਤੇ ਦੇ ਉੱਤੇ ਚੱਲਦੇ ਹੋਏ ਸਵਰਾਜ ਜਾਂ ਪੂਰੀ ਆਜ਼ਾਦੀ ਦੀ ਸਥਾਪਨਾ ਕਰਨਾ। ਪਾਰਟੀ ਦਾ ਨਾਮ ਰੱਖਿਆ ਗਿਆ ਕਮਿਊਨਿਸਟ ਪਾਰਟੀ ਆਫ ਇੰਡੀਆ, ਯਾਨੀ ਕਿ CPI। ਮਕਸਦ ਤੈਅ ਹੋਇਆ ਅੰਗਰੇਜ਼ ਸਾਮਰਾਜਵਾਦੀ ਸ਼ਾਸਨ ਤੋਂ ਭਾਰਤ ਦੀ ਮੁਕਤੀ, ਉਤਪਾਦਨ ਅਤੇ ਵੰਡ ਦੇ ਸਾਧਨਾਂ ਦਾ ਸਮਾਜੀਕਰਨ ਅਤੇ ਇਸ ਦੇ ਆਧਾਰ ਦੇ ਉੱਤੇ ਮਜ਼ਦੂਰਾਂ ਤੇ ਕਿਸਾਨਾਂ ਦਾ ਗਣਰਾਜ ਬਣਾਉਣਾ। ਮੈਂਬਰਸ਼ਿਪ ਦੇ ਲਈ ਇੱਕ ਅਹਿਮ ਸ਼ਰਤ ਸੀ, ਜੇਕਰ ਕੋਈ ਭਾਰਤ ਦੇ ਵਿੱਚ ਕਿਸੇ ਸੰਪਰਦਾਇਕ ਸੰਗਠਨ ਦਾ ਮੈਂਬਰ ਹੈ ਤਾਂ ਉਹ ਕਮਿਊਨਿਸਟ ਪਾਰਟੀ ਦੇ ਵਿੱਚ ਮੈਂਬਰ ਦੇ ਤੌਰ ਦੇ ਉੱਤੇ ਸ਼ਾਮਲ ਨਹੀਂ ਹੋਵੇਗਾ।
Document of the history of the Communist Party of India. ਬਾਅਦ ਦੇ ਦਿਨਾਂ ਦੇ ਵਿੱਚ ਕਮਿਊਨਿਸਟ ਪਾਰਟੀਆਂ ਵਿਚਕਾਰ ਬੁਨਿਆਦੀ ਸਾਲ ਦੇ ਬਾਰੇ ਮਤਭੇਦ ਰਿਹਾ। ਕੁਝ ਕਮਿਊਨਿਸਟ ਜਿਹੜੇ ਸਨ ਪਾਰਟੀਆਂ ਇਸ ਦਾ ਸਾਲ 1920 ਮੰਨਦੀਆਂ ਨੇ, ਹਾਲਾਂਕਿ CPI ਮੰਨਦੀ ਹੈ ਕਿ ਉਸ ਦੀ ਬੁਨਿਆਦ ਦਾ ਸਾਲ ਜਿਹੜਾ ਸੀ 1925 ਹੈ। CPI ਦੀ ਬੁਨਿਆਦ ਤੋਂ ਪਹਿਲਾਂ ਸਾਲ 1921 ਤੇ 22 ਦੇ ਵਿੱਚ ਹੀ ਕਾਂਗਰਸ ਦੇ ਨਾਲ ਜੁੜੇ ਕਮਿਊਨਿਸਟ ਰੁਝਾਨ ਦੇ ਮੌਲਾਨਾ ਹਸਰਤ ਮੋਹਾਨੀ, ਸਵਾਮੀ ਕੁਮਾਰਾਨੰਦ, ਐਮ ਸਿੰਗਰਵੇਲੂ ਵਰਗੇ ਨੇਤਾਵਾਂ ਨੇ ਸਭ ਤੋਂ ਪਹਿਲਾਂ ਪੂਰਨ ਜਿਹੜਾ ਸੀ ਸਵਰਾਜ ਦਾ ਪ੍ਰਸਤਾਵ ਜਿਹੜਾ ਸੀ ਪਾਸ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾਕਾਮ ਰਹੇ। ਮਸ਼ਹੂਰ ਨਾਅਰਾ ਇਨਕਲਾਬ ਜ਼ਿੰਦਾਬਾਦ ਮੌਲਾਨਾ ਹਸਰਤ ਮੋਹਾਨੀ ਨੇ ਹੀ ਦਿੱਤਾ ਸੀ। ਇਸ ਤੋਂ 7 ਸਾਲ ਬਾਅਦ 1929 ਦੇ ਵਿੱਚ ਕਾਂਗਰਸ ਨੇ ਪੂਰਨ ਸਵਰਾਜ ਦਾ ਪ੍ਰਸਤਾਵ ਜਿਹੜਾ ਸੀ ਮਨਜ਼ੂਰ ਕੀਤਾ। ਸਾਜ਼ਿਸ਼ਾਂ ਦਾ ਕੇਸ ਅਤੇ CPI। ਰੂਸ ਦੀ ਕ੍ਰਾਂਤੀ ਦੇ ਬਾਅਦ ਅੰਗਰੇਜ਼ ਸਰਕਾਰ ਜਿਹੜੀ ਸੀ ਸਮਾਜਵਾਦੀ, ਸਾਮਿਆਵਾਦੀ ਤੇ ਵਿਚਾਰ ਤੋਂ ਬਹੁਤ ਸੁਚੇਤ ਹੋ ਗਈ ਸੀ। ਇਸ ਦੇ ਲਈ ਆਜ਼ਾਦੀ ਦੇ ਅੰਦੋਲਨ ਦੇ ਦੌਰਾਨ ਕਮਿਊਨਿਸਟਾਂ ਦੇ ਖਿਲਾਫ ਕਈ ਸਾਜ਼ਿਸ਼ਾਂ ਜਿਹੜੇ ਸੀ ਸਾਜ਼ਿਸ਼ ਕੇਸ ਚੱਲੇ। ਬਰਤਾਨਵੀ ਹਕੂਮਤ ਨੇ ਭਾਰਤ ਦੇ ਵਿੱਚ ਸਾਲ 1919 ਤੋਂ ਬੋਲਸ਼ੇਵਿਕ ਏਜੰਟਾਂ ਤੇ ਉਹਨਾਂ ਦੇ ਪ੍ਰਚਾਰ ਦੇ ਖਤਰੇ ਦੇ ਉੱਤੇ ਨਜ਼ਰ ਰੱਖਣ ਦੇ ਲਈ ਖਾਸ ਸਟਾਫ ਦੀ ਨਿਯੁਕਤੀ ਕਰ ਦਿੱਤੀ। ਇਸ ਨੂੰ CID ਦੇ ਬੋਲਸ਼ੇਵਿਕ ਵਿਰੋਧੀ ਵਿਭਾਗ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਸੀ। ਇਹਨਾਂ ਜ਼ਰੀਏ ਇਕੱਠੀਆਂ ਕੀਤੀਆਂ ਰਿਪੋਰਟਾਂ ਖੂਫੀਆ ਵਿਭਾਗ ਦੇ ਕਮਿਊਨਿਜ਼ਮ ਇਨ ਇੰਡੀਆ ਜਾਂ ਕਮਿਊਨਿਜ਼ਮ ਐਂਡ ਇੰਡੀਆ ਨਾਂ ਦੇ ਦਸਤਾਵੇਜ਼ਾਂ ਦੇ ਵਿੱਚ ਦੇਖਿਆ ਜਾ ਸਕਦੀਆਂ ਨੇ। ਰੂਸ ਤੋਂ ਵਾਪਸ ਆਉਂਦੇ ਹੀ ਸਮੇਂ ਕਈ ਭਾਰਤੀ ਕਮਿਊਨਿਸਟ ਫੜੇ ਗਏ ਸਨ। ਇਹਨਾਂ ਤੇ ਪੇਸ਼ਾਵਰ ਦੇ ਵਿੱਚ ਦੇਸ਼ ਧਰੋਹ ਦਾ ਜਿਹੜਾ ਮੁਕੱਦਮਾ ਚੱਲਿਆ ਤੇ ਸਜ਼ਾਵਾਂ ਹੋਈਆਂ। ਇਸ ਨੂੰ ਪੇਸ਼ਾਵਰ ਸਾਜ਼ਿਸ਼ ਕੇਸ ਦੇ ਨਾਂ ਦੇ ਨਾਲ ਜਾਣਿਆ ਗਿਆ। ਇਸ ਤੋਂ ਬਾਅਦ ਸਾਲ 1924 ਦੇ ਵਿੱਚ ਅੰਗਰੇਜ਼ ਹਕੂਮਤ ਨੇ ਕਮਿਊਨਿਸਟਾਂ ਦੇ ਖਿਲਾਫ ਕਾਨਪੁਰ ਦੇ ਵਿੱਚ ਬੋਲਸ਼ੇਵਿਕ ਸਾਜ਼ਿਸ਼ ਕੇਸ ਚਲਾਇਆ। ਇਹ ਦੇਖਦੇ ਹੋਏ ਕਿ ਅੰਗਰੇਜ਼ ਜਿਹੜੇ ਸਨ ਹਕੂਮਤ ਦੇ ਦਮਨ ਤੋਂ ਬਚਣ ਦੇ ਲਈ ਸਥਾਪਨਾ ਦੇ ਬਾਅਦ ਕਮਿਊਨਿਸਟਾਂ ਨੇ ਆਪਣਾ ਰਾਜਨੀਤਿਕ ਕੰਮ ਪੀਜੈਂਟਸ ਐਂਡ ਵਰਕਰਜ਼ ਪਾਰਟੀ ਜਿਹੜੀ ਸੀ ਜਿਹੜਾ PP ਜ਼ਰੀਏ ਕੀਤਾ ਗਿਆ। ਪ੍ਰੋਫੈਸਰ ਬਿਪਨ ਚੰਦਰ ਹੁਣਾਂ ਦੇ ਮੁਤਾਬਕ ਕਮਿਊਨਿਸਟ ਇਸ ਪਾਰਟੀ ਦੇ ਮੈਂਬਰ ਸਨ। ਜਿਹੜਾ ਸੀ WPP ਦਾ ਮੂਲ ਜਿਹੜਾ ਮਕਸਦ ਸੀ ਕਾਂਗਰਸ ਦੇ ਅੰਦਰ ਰਹਿ ਕੇ ਕੰਮ ਕਰਨਾ ਤੇ ਇਸ ਦੇ ਨਾਲ ਜ਼ਿਆਦਾ ਰੈਡੀਕਲ ਨਜ਼ਰੀਆ ਦੇਣਾ ਸੀ। ਇਸ ਨੂੰ ਆਮ ਲੋਕਾਂ ਦੀ ਪਾਰਟੀ ਬਣਾਉਣਾ ਸੀ। ਇਸ ਜ਼ਰੀਏ ਪਹਿਲਾਂ ਪੂਰਨ ਸਵਰਾਜ ਅਤੇ ਆਖਰਕਾਰ ਸਮਾਜਵਾਦ ਦੇ ਮਕਸਦ ਨੂੰ ਹਾਸਲ ਕਰਨਾ ਸੀ।
ਉਹ ਅੱਗੇ ਲਿਖਦੇ ਨੇ ਕਿ WPP ਬਹੁਤ ਤੇਜ਼ੀ ਦੇ ਨਾਲ ਵਧੀ। ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਕਾਂਗਰਸ ਦੇ ਅੰਦਰ ਖਾਸ ਕਰਕੇ ਬੰਬਈ ਦੇ ਕਮਿਊਨਿਸਟਾਂ ਦਾ ਅਸਰ ਵੀ ਤੇਜ਼ੀ ਦੇ ਨਾਲ ਵਧਿਆ। ਇਹੀ ਨਹੀਂ, ਜਵਾਹਰ ਲਾਲ ਨਹਿਰੂ ਤੇ ਦੂਜੇ ਰੈਡੀਕਲ ਕਾਂਗਰਸੀਆਂ ਨੇ ਕਾਂਗਰਸ ਨੂੰ ਰੈਡੀਕਲ ਬਣਾਉਣ ਦੇ ਵਿੱਚ WPP ਦੀਆਂ ਕੋਸ਼ਿਸ਼ਾਂ ਦਾ ਸਵਾਗਤ ਵੀ ਕੀਤਾ। ਹਾਲਾਂਕਿ ਅੱਗੇ ਚੱਲ ਕੇ WPP ਖਤਮ ਹੋ ਗਿਆ। ਮੇਰਠ ਸਾਜ਼ਿਸ਼ ਕੇਸ ਬਣਦਾ ਹੈ। ਪ੍ਰੋਫੈਸਰ ਬਿਪਨ ਚੰਦਰ ਦੇ ਮੁਤਾਬਕ ਸਾਲ 1929 ਤੱਕ ਰਾਸ਼ਟਰੀ ਅਤੇ ਮਜ਼ਦੂਰ ਅੰਦੋਲਨਾਂ ਦੇ ਵਿੱਚ ਕਮਿਊਨਿਸਟਾਂ ਦੇ ਤੇਜ਼ੀ ਦੇ ਨਾਲ ਵੱਧਦੇ ਅਸਰ ਤੋਂ ਇਨਕਾਰ ਜਿਹੜਾ ਸਰਕਾਰ ਬਹੁਤ ਫਿਕਰਮੰਦ ਸੀ। ਇਸ ਨੇ ਸਖਤ ਕਦਮ ਚੁੱਕਣ ਦਾ ਫੈਸਲਾ ਕੀਤਾ। ਮਾਰਚ 1929 ਦੇ ਵਿੱਚ ਅਚਾਨਕ ਛਾਪੇਮਾਰੀ ਹੋਈ। ਸਰਕਾਰ ਨੇ 32 ਰੈਡੀਕਲ ਸਿਆਸਤਦਾਨਾਂ ਤੇ ਟ੍ਰੇਡ ਯੂਨੀਅਨ ਵਰਕਰਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ 32 ਲੋਕਾਂ ਦੇ ਮੇਰਠ ਦੇ ਵਿੱਚ ਮੁਕੱਦਮਾ ਚਲਾਇਆ ਗਿਆ। ਮੇਰਠ ਸਾਜ਼ਿਸ਼ ਕੇਸ ਜਲਦੀ ਹੀ ਇੱਕ ਮਹੱਤਵਪੂਰਨ ਰਾਸ਼ਟਰੀ ਮੁੱਦਾ ਬਣ ਗਿਆ। ਗ੍ਰਿਫਤਾਰ ਲੋਕਾਂ ਦੀ ਪੈਰਵੀ ਦੀ ਜ਼ਿੰਮੇਵਾਰੀ ਕਈ ਰਾਸ਼ਟਰਵਾਦੀ ਨੇਤਾਵਾਂ ਨੇ ਸੰਭਾਲੀ। ਇਹਨਾਂ ਦੇ ਵਿੱਚ ਜਵਾਹਰ ਲਾਲ ਨਹਿਰੂ, M.A. Ansari ਤੇ MC Shangla ਸ਼ਾਮਲ ਸਨ। ਗਾਂਧੀ ਮੇਰਠ ਦੇ ਕੈਦੀਆਂ ਦੇ ਨਾਲ ਆਪਣੀ ਇਕਜੁੱਟਤਾ ਦਿਖਾਉਣ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲੇ ਸੰਘਰਸ਼ ਦੇ ਵਿੱਚ ਉਹਨਾਂ ਦੀ ਮਦਦ ਲੈਣ ਲਈ ਉਹਨਾਂ ਨੂੰ ਮਿਲਣ ਜੇਲ੍ਹ ਦੇ ਵਿੱਚ ਗਏ। ਇਸ ਕੜੀ ਦੇ ਵਿੱਚ ਲਾਹੌਰ ਸਾਜ਼ਿਸ਼ ਕੇਸ ਨੂੰ ਵੀ ਜੋੜਿਆ ਜਾ ਸਕਦਾ ਹੈ। ਇਸ ਕੇਸ ਦੇ ਵਿੱਚ ਭਗਤ ਸਿੰਘ, ਸੁਖਦੇਵ, ਰਾਜਗੁਰੂ ਨੂੰ ਮੌਤ ਦੀ ਸਜ਼ਾ ਹੋਈ ਸੀ। ਇਸ ਕੇਸ ਦੇ ਦੌਰਾਨ ਹੀ ਵੀ ਖੱਬੇ ਪੱਖੀ ਵਿਚਾਰਾਂ ਦਾ ਕਾਫੀ ਜਿਹੜਾ ਸੀ ਕਾਫੀ ਪ੍ਰਸਾਰ ਹੋਇਆ। ਭਗਤ ਸਿੰਘ ਦੇ ਇੱਕ ਸਾਥੀ ਤੇ ਅਜੇ ਘੋਸ਼ ਤਾਂ CPI ਦੇ ਜਨਰਲ ਸਕੱਤਰ ਵੀ ਬਣੇ। ਫਿਰ ਗੱਲ ਆਉਂਦੀ ਹੈ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਸ਼ਮੂਲੀਅਤ ਦੀ। ਬਿਪਨ ਚੰਦਰ ਦੇ ਮੁਤਾਬਕ ਸਾਲ 1939 ਦੇ ਵਿੱਚ PC Joshi ਨੇ ਪਾਰਟੀ ਦੇ ਹਫ਼ਤਾਵਾਰੀ ਅਖਬਾਰ ਨੈਸ਼ਨਲ ਫਰੰਟ ਦੇ ਵਿੱਚ ਲਿਖਿਆ ਸੀ ਕਿ ਅੱਜ ਸਭ ਤੋਂ ਵੱਡਾ ਵਰਗ ਸੰਘਰਸ਼ ਜਿਹੜਾ ਹੈ ਸਾਡਾ ਰਾਸ਼ਟਰੀ ਸੰਘਰਸ਼ ਹੈ ਤੇ ਇਸ ਦਾ ਮੁੱਖ ਸੰਗਠਨ ਕਾਂਗਰਸ ਹੈ। ਵਿਪਨ ਚੰਦਰ ਲਿਖਦੇ ਨੇ ਕਿ ਕਮਿਊਨਿਸਟ ਹੁਣ ਕਾਂਗਰਸ ਦੇ ਅੰਦਰ ਬਹੁਤ ਮਜ਼ਬੂਤੀ ਦੇ ਨਾਲ ਕੰਮ ਕਰ ਰਹੇ ਸਨ। ਕਈ ਤਾਂ ਕਾਂਗਰਸ ਦੀ ਜ਼ਿਲ੍ਹਾ ਤੇ ਰਾਜ ਕਮੇਟੀਆਂ ਦੇ ਵਿੱਚ ਅਹੁਦੇਦਾਰ ਬਣੇ। ਲਗਭਗ 20 ਕਮਿਊਨਿਸਟ ਅਖਿਲ ਭਾਰਤੀ ਕਾਂਗਰਸ ਕਮੇਟੀ ਦੇ ਮੈਂਬਰ ਸਨ। ਇਸ ਵਿਚਕਾਰ ਜਿਹੜਾ ਸੀ ਰਾਸ਼ਟਰੀ ਅੰਦੋਲਨ ਦੇ ਵਿੱਚ ਮਾਰਕਸਵਾਦ, ਸਾਮਿਆਵਾਦ ਅਤੇ ਸੋਵੀਅਤ ਸੰਘ ਤੋਂ ਪ੍ਰਭਾਵਿਤ ਨੌਜਵਾਨਾਂ ਦਾ ਇੱਕ ਹੋਰ ਸਮੂਹ ਉੱਭਰ ਗਿਆ। ਇਹਨਾਂ ਨੇ ਜੈ ਪ੍ਰਕਾਸ਼ ਨਾਰਾਇਣ, ਆਚਾਰੀਆ ਨਰਿੰਦਰ ਦੇਵ ਤੇ ਮੀਨੂ ਮਸਾਨੀ ਦੀ ਲੀਡਰਸ਼ਿਪ ਦੇ ਵਿੱਚ ਅਕਤੂਬਰ 1934 ਦੇ ਵਿੱਚ ਬੰਬਈ ਦੇ ਵਿੱਚ ਕਾਂਗਰਸ ਸੋਸ਼ਲਿਸਟ ਪਾਰਟੀ CSP ਦਾ ਗਠਨ ਕੀਤਾ। ਇਹ ਕਾਂਗਰਸ ਦੇ ਅੰਦਰ ਹੀ ਰਹਿ ਕੇ ਕੰਮ ਕਰ ਰਹੇ ਸਨ।
ਮਾਰਕਸਵਾਦੀ ਵਿਚਾਰਕ ਅਤੇ ਲੇਖਕ ਅਨਿਲ ਰਜਿਅਮ ਵਾਲੇ ਇਸ ਸਮੇਂ 77 ਸਾਲ ਦੇ ਨੇ। ਪਿਛਲੇ 58 ਸਾਲ ਤੋਂ ਭਾਰਤੀ ਕਮਿਊਨਿਸਟ ਪਾਰਟੀ ਦੇ ਮੈਂਬਰ ਨੇ। ਉਹ ਦੱਸਦੇ ਨੇ, ਕਹਿੰਦੇ ਨੇ ਕਿ ਸਾਲ 1925 ਦੇ ਵਿੱਚ ਕਮਿਊਨਿਸਟ ਪਾਰਟੀ ਦੇ ਗਠਨ ਦੇ ਬਾਅਦ ਇਸ ਦਾ ਗਹਿਰਾ ਜਿਹੜਾ ਅਸਰ ਦੇਸ਼ ਦੀ ਆਜ਼ਾਦੀ ਦੇ ਅੰਦੋਲਨ ਦੇ ਉੱਤੇ ਪਿਆ। ਉਸ ਵਕਤ ਦੀਆਂ ਜਿੰਨੀਆਂ ਧਾਰਾਵਾਂ ਸਨ, ਉਹਨਾਂ ਦੇ ਵਿੱਚ ਕਮਿਊਨਿਜ਼ਮ ਅਤੇ ਮਾਰਕਸਵਾਦ ਪ੍ਰਤੀ ਦਿਲਚਸਪੀ ਪੈਦਾ ਹੋਈ, ਵਿਗਿਆਨਕ ਸਮਾਜਵਾਦ ਪ੍ਰਤੀ ਬਹਿਸ ਛਿੜੀ। ਇਸ ਤੋਂ ਬਾਅਦ ਕਈ ਅਲੱਗ-ਅਲੱਗ ਅੰਦੋਲਨਾਂ ਦੇ ਲੋਕ ਕਮਿਊਨਿਸਟ ਪਾਰਟੀ ਦੇ ਨਾਲ ਆਏ। ਇਸ ਦੇ ਲਈ CPI ਅਤੇ ਇਤਿਹਾਸ ਨੂੰ ਸਮਝਣ ਦੇ ਲਈ ਆਜ਼ਾਦੀ ਦੇ ਅੰਦੋਲਨ ਦੇ ਦੌਰਾਨ ਕਾਂਗਰਸ ਦੇ ਅੰਦਰ ਸਮਾਜਵਾਦੀ ਤੇ ਖੱਬੇ ਪੱਖੀ ਧੜੇ All India Trade Union Congress AITUC, Kisan Sabha, Hindustan Socialist Republican Association HSRA, All India Students Federation AISF, Mahila Aatm Rakhya Committee MARS Mars, ਪ੍ਰਗਤੀਸ਼ੀਲ ਲੇਖਕ ਸੰਘ PWA, Bharatiya Jan Natyam Sangh IPTA, All India Women Conference Workers and Peasants Party, Bharat Naujawan Sabha, Lal Bawta Kala Panthak ਤੇ ਪ੍ਰੋਗਰੈਸਿਵ ਆਰਟ ਗਰੁੱਪ ਆਦਿ ਸੰਗਠਨਾਂ ਦੇ ਕੰਮ ਅਤੇ ਅਸਰ ਨੂੰ ਵੀ ਸਮਝਣਾ ਜ਼ਰੂਰੀ ਦੱਸਿਆ। ਬੰਬਈ ਦੇ ਵਿੱਚ CPI ਦੀ ਪਹਿਲੀ ਕਾਂਗਰਸ ਹੋਈ। ਸਾਲ 1934 ਤੋਂ 1942 ਤੱਕ CPI ਤੇ ਪਾਬੰਦੀ ਲੱਗੀ ਰਹੀ। ਉਸ ਤੋਂ ਪਹਿਲਾਂ 1945 ਤੋਂ 1947 ਦੇ ਵਿਚਕਾਰ ਵੀ ਪਾਬੰਦੀ ਵਰਗੀ ਹੀ ਹਾਲਤ ਸੀ। ਇਸ ਦੇ ਦੌਰਾਨ PC Joshi general ਸਕੱਤਰ ਬਣੇ ਤੇ ਪਾਰਟੀ ਨੂੰ ਨਵੀਂ ਦਿਸ਼ਾ ਮਿਲੀ। ਸਾਲ 1942 ਦੇ ਬਾਅਦ ਇਸ ਦੀਆਂ ਗਤੀਵਿਧੀਆਂ ਦੇ ਵਿੱਚ ਕਾਫੀ ਤੇਜ਼ੀ ਆ ਗਈ। ਸੰਗਠਨ ਦਾ ਜਿਹੜਾ ਸੀ ਵਿਸਤਾਰ ਹੋ ਗਿਆ। ਇਸ ਦੇ ਨਤੀਜੇ ਦੇ ਵਿੱਚ 23 ਮਈ ਤੋਂ 1 ਜੂਨ 1943 ਤੱਕ ਖੁੱਲ੍ਹੇ ਤੌਰ ਦੇ ਉੱਤੇ CPI ਦਾ ਪਹਿਲਾ ਸੈਸ਼ਨ ਜਾਂ ਕਾਂਗਰਸ ਕਾਰਵਾਈ ਜਿਹੜੀ ਸੀ ਕਾਂਗਰਸ ਕਰਵਾਈ ਗਈ। ਇਸ ਸੈਸ਼ਨ ਦੇ ਵਿੱਚ ਪੂਰੇ ਦੇਸ਼ ਤੋਂ 139 ਪ੍ਰਤੀਨਿਧੀ ਸ਼ਾਮਲ ਹੋਏ। ਮਸ਼ਹੂਰ ਕਮਿਊਨਿਸਟ ਡਾਕਟਰ ZA Ahmad ਆਪਣੀ ਲਿਖਤ ਮੇਰੇ ਜੀਵਨ ਕੀ ਕੁਛ ਯਾदें ਦੇ ਵਿੱਚ ਲਿਖਦੇ ਨੇ, 1943 ਦੇ ਬਾਅਦ ਪੂਰੇ ਦੇਸ਼ ਦੇ ਵਿੱਚ ਕਮਿਊਨਿਸਟ ਪਾਰਟੀ ਤੇ ਉਸ ਦੇ ਜਨ ਸੰਗਠਨਾਂ ਦਾ ਬਹੁਤ ਤੇਜ਼ੀ ਦੇ ਨਾਲ ਵਿਕਾਸ ਹੋਇਆ। ਪਾਰਟੀ ਦੇ ਵਿਕਾਸ 'ਚ ਉਸ ਨੂੰ ਕਾਨੂੰਨੀ ਵੈਧਤਾ ਪ੍ਰਾਪਤ ਹੋਣਾ ਤੇ ਕਾਮਰੇਡ PC Joshi ਦੀ ਕੁਸ਼ਲ ਅਗਵਾਈ ਦੇ ਵਿੱਚ ਇੱਕ ਮਹੱਤਵਪੂਰਨ ਪਹਿਲੂ ਤਾਂ ਸੀ ਹੀ, ਦੂਜੇ ਪਾਸੇ ਸੰਗਠਨਾਂ ਦੇ ਜਨ ਸੰਘਰਸ਼ ਅਤੇ ਆਜ਼ਾਦੀ ਅੰਦੋਲਨ ਦੇ ਵਿੱਚ ਉਹਨਾਂ ਦੀ ਭੂਮਿਕਾ ਉਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਪਹਿਲੂ ਸੀ। 1940 ਦਾ ਦਹਾਕਾ ਤੇ ਕਮਿਊਨਿਸਟ ਪਾਰਟੀ। 1930 ਤੇ 40 ਦੇ ਦਹਾਕੇ 'ਚ ਕਮਿਊਨਿਸਟ ਪਾਰਟੀ ਦੇ ਨਾਲ ਜੁੜਨ ਜਾਂ ਉਸ ਦੇ ਨਾਲ ਜੁੜੇ ਸੰਗਠਨਾਂ ਦੇ ਨਜ਼ਦੀਕ ਆਉਣ ਵਾਲੀਆਂ ਵਿੱਚ ਬੌਧਿਕ, ਸੱਭਿਆਚਾਰ, ਕਲਾ ਤੇ ਸਾਹਿਤ ਜਗਤ ਦੀਆਂ ਕਈ ਜਿਹੜੀਆਂ ਸੀ ਉੱਘੀਆਂ ਸ਼ਖਸੀਅਤਾਂ ਨੇ, ਜਿਵੇਂ ਕਿ ਗੀਤਕਾਰ ਪ੍ਰੇਮ ਧਵਨ, ਮਖਦੂਮ ਮੋਹਿਉদ্দিਨ।
ਮੋਹਿਉਦੀਨ, ਕੈਫੀ ਆਜ਼ਮੀ, ਜਾਨੀਸਾਰ ਅਖਤਰ, ਸਜਾਦ ਜ਼ਹੀਰ, ਰਸ਼ੀਦ ਜਹਾਂ, ਸਾਹਿਰ ਲੁਧਿਆਣਵੀ, ਖਵਾਜਾ ਅਹਿਮਦ ਅੱਬਾਸ, ਅਦਾਕਾਰ ਬਲਰਾਜ ਸਾਹਨੀ, ਏ.ਕੇ. ਹੰਗਲ, ਦੀਨਾ ਪਾਠਕ ਤੇ ਜ਼ੋਹਰਾ ਸਹਿਗਲ, ਫਿਲਮਸਾਜ਼ ਰਿਤਵਿਕ ਘਟਕ, ਸੰਗੀਤਕਾਰ ਸਲੀਲ ਚੌਧਰੀ, ਨਾਗ ਰੋਜਾਨ ਤੇ ਰਾਮ ਵਿਲਾਸ ਸ਼ਰਮਾ, ਅਲੀ ਸਰਦਾਰ ਜਾਫਰੀ, ਅੰਨਾ ਭਾਊ ਸਾਠੇ, ਅਮਰ ਸ਼ੇਖ, ਡੀ.ਐਨ. ਗਵਨਕਰ, ਮੁਕਤੀਬੋਧ, ਸਿਬਤੇ ਹਸਨ ਆਦਿ। ਇਸ ਦੇ ਨਾਲ ਜੁੜੇ ਕਲਾਕਾਰਾਂ ਨੇ ਕਲਾ ਦੇ ਨਾਲ ਨਾਲ ਜ਼ਿੰਦਗੀ ਦਾ ਰਿਸ਼ਤਾ ਵੀ ਜੋੜਿਆ। ਇਸ ਦਾ ਅਸਰ ਧਰਤੀ ਕੇ ਲਾਲ, ਜਾਣੀ ਕਿ ਧਰਤੀ ਦੇ ਪੁੱਤ, ਧਰਤੀ ਕੇ ਲਾਲ ਤੇ ਨੀਚਾ ਨਗਰ ਦੇ ਬਾਅਦ ਦੀਆਂ ਫਿਲਮਾਂ ਦੀ ਕਹਾਣੀ, ਗੀਤ ਸੰਗੀਤ ਤੇ ਸਾਫ਼ ਦੇਖਿਆ ਜਾ ਸਕਦਾ ਹੈ। 40 ਦੇ ਦਹਾਕੇ ਦੇ ਵਿੱਚ ਦੋ ਵੱਡੀਆਂ ਘਟਨਾਵਾਂ ਵਾਪਰਦੀਆਂ ਨੇ। ਦੂਜੇ ਵਿਸ਼ਵ ਯੁੱਧ ਦੇ ਦੌਰਾਨ ਬੰਗਾਲ, ਬਿਹਾਰ ਅਤੇ ਉੱਤਰ ਪ੍ਰਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਅਕਾਲ ਅਤੇ ਦੇਸ਼ ਦੇ ਪੂਰਬੀ ਇਲਾਕੇ ਦੇ ਵਿੱਚ ਜਾਪਾਨੀ ਹਮਲਾ ਹੋ ਗਿਆ। ਅਕਾਲ ਦੀ ਭਿਆਨਕ ਹਾਲਤ ਦਿਖਾਉਂਦੇ ਹੋਏ ਸੁਨੀਲ ਜਾਨਾ ਦੀਆਂ ਫੋਟੋਆਂ, ਚਿੱਤੋ ਪ੍ਰਸਾਦ, ਜ਼ੈਨੂਲ ਆਬਦੀਨ ਦੀ ਕਲਾ, ਕਮਿਊਨਿਸਟ ਕਲਾਕਾਰਾਂ ਤੇ ਭਾਰਤੀ ਜਨ ਨਾਟਯ ਸੰਘ ਜਿਹੜਾ ਇਪਟਾ ਦੇ ਸੱਭਿਆਚਾਰਕ ਦਲ ਨੇ ਇਸ ਤਰਾਸਦੀ ਦੇ ਨਾਲ ਪੂਰੇ ਦੇਸ਼ ਨੂੰ ਜੋੜਨ ਦਾ ਕੰਮ ਕੀਤਾ। ਸੁਮਿਤ ਸਰਕਾਰ ਦਾ ਮੰਨਣਾ ਹੈ ਕਿ ਦੂਜੇ ਵਿਸ਼ਵ ਯੁੱਧ ਦੀ ਸਮਾਪਤੀ ਤੱਕ ਕਮਿਊਨਿਸਟ ਪਾਰਟੀ ਦੇਸ਼ ਦੀ ਤੀਜੀ ਸਭ ਤੋਂ ਵੱਡੀ ਪਾਰਟੀ ਬਣ ਚੁੱਕੀ ਸੀ। ਹਾਲਾਂਕਿ ਕਾਂਗਰਸ ਤੇ ਮੁਸਲਿਮ ਲੀਗ ਦੀ ਤੁਲਨਾ ਦੇ ਵਿੱਚ ਇਹ ਹੁਣ ਵੀ ਬੇਹੱਦ ਕਮਜ਼ੋਰ ਸਨ। ਬਰਤਾਨਵੀ ਹਕੂਮਤ ਤੋਂ ਆਜ਼ਾਦੀ ਦੇ ਅੰਦੋਲਨ ਦੇ ਨਾਲ-ਨਾਲ ਕਮਿਊਨਿਸਟ ਕਿਸਾਨਾਂ ਅਤੇ ਮਜ਼ਦੂਰਾਂ ਦੇ ਹੱਕ ਦੇ ਲਈ ਵੀ ਸੰਘਰਸ਼ ਕਰ ਰਹੇ ਸਨ। ਇਹਨਾਂ ਦੀ ਅਗਵਾਈ ਦੇ ਵਿੱਚ ਕਈ ਵੱਡੇ ਅੰਦੋਲਨ ਹੋਏ। ਇਹਨਾਂ ਦੇ ਵਿੱਚ ਕੇਰਲ ਦੇ ਵਿੱਚ ਨਾਰੀਅਲ ਦੇ ਰੇਸ਼ੇ ਕੋਇਰ ਬਣਾਉਣ ਵਾਲਿਆਂ ਦਾ ਵਿਦਰੋਹ, ਅਵਧ ਦੇ ਵਿੱਚ ਕਿਸਾਨਾਂ ਦਾ ਲਗਾਨ ਤੇ ਟੈਕਸ ਬੰਦੀ ਦਾ ਸੰਘਰਸ਼, ਤੇਲੰਗਾਨਾ ਦੇ ਵਿੱਚ ਕਿਸਾਨਾਂ ਦਾ ਜਿਹੜਾ ਸੀ ਸ਼ਸਤਰ ਵਿਦਰੋਹ, ਬੰਗਾਲ ਦਾ ਤੇਭਾਗਾ, ਮਹਾਰਾਸ਼ਟਰ ਦੇ ਵਿੱਚ ਵਰਲੀ ਆਦਿਵਾਸੀਆਂ ਦਾ ਅੰਦੋਲਨ ਪ੍ਰਮੁੱਖ ਨੇ। ਮਸ਼ਹੂਰ ਕਮਿਊਨਿਸਟ ਡਾਕਟਰ ZA. Ahmad ਮੇਰੇ ਜੀਵਨ ਕੀ ਕੁਝ ਯਾદેਂ ਵਿੱਚ ਲਿਖਦੇ ਹੈ ਕਿ ਅਖਿਲ ਭਾਰਤੀ ਟ੍ਰੇਡ ਯੂਨੀਅਨ ਕਾਂਗਰਸ ਨੇ ਵੀ ਕਈ ਰਾਸ਼ਟਰੀ ਵਿਆਪੀ ਅੰਦੋਲਨ ਚਲਾਏ, ਜਿਨ੍ਹਾਂ ਦੇ ਵਿੱਚ 1946 ਦੀ ਡਾਕ ਤਾਰ ਵਿਭਾਗ ਤੇ ਰੇਲਵੇ ਦੀ ਜਿਹੜੀ ਸੀ ਮਜ਼ਦੂਰੀ ਦੀ ਛਾਂਟੀ ਦੇ ਖਿਲਾਫ ਰਾਸ਼ਟਰੀ ਪੱਧਰ ਦੇ ਉੱਤੇ 6 ਮਹੀਨੇ ਤੱਕ ਚੱਲੀ ਹੜਤਾਲ ਦਾ ਵੀ ਜ਼ਿਕਰ ਆਉਂਦਾ ਹੈ। ਭਾਰਤ ਦੇ ਇਤਿਹਾਸ ਦੇ ਵਿੱਚ ਇਹ ਉਸ ਸਮੇਂ ਤੱਕ ਦੀ ਸਭ ਤੋਂ ਵੱਡੀ ਮਜ਼ਦੂਰ ਹੜਤਾਲ ਮੰਨੀ ਜਾਂਦੀ ਸੀ। ਕਮਿਊਨਿਸਟ ਪਾਰਟੀ ਨੇ ਉਸ ਦੌਰ ਦੇ ਵਿੱਚ ਕਈ ਮੰਗਾਂ ਉਠਾਈਆਂ। ਬਾਅਦ ਦੇ ਵਿੱਚ ਇਹ ਰਾਸ਼ਟਰੀ ਬਣ ਗਈ।
ਅਤੇ ਇਹਨਾਂ ਦੇ ਵਿੱਚ ਪ੍ਰਮੁੱਖ ਸਨ ਜ਼ਮੀਨ ਉਸ ਕਿਸਾਨ ਦੀ ਜੋ ਉਸ ਉੱਤੇ ਖੇਤੀ ਕਰਦਾ ਹੈ, ਦੇਸ਼ ਦੀ ਦੌਲਤ ਦੇਸ਼ ਦੇ ਲੋਕਾਂ ਦੇ ਹੱਥਾਂ ਦੇ ਵਿੱਚ ਹੋਵੇ, ਕੰਮ ਦੇ ਘੰਟੇ 8 ਹੋਣ, ਸੰਗਠਨ ਬਣਾਉਣ, ਮੀਟਿੰਗ ਹੋਵੇ, ਪ੍ਰਦਰਸ਼ਨ ਕਰਨ ਅਤੇ ਹੜਤਾਲ ਦਾ ਲੋਕਤੰਤਰੀ ਹੱਕ ਮਿਲੇ, ਔਰਤਾਂ ਤੇ ਦਲਿਤਾਂ ਨੂੰ ਸਮਾਜਿਕ ਬਰਾਬਰੀ ਦੇ ਅਤੇ ਇਨਸਾਫ ਉਹਨਾਂ ਨੂੰ ਮਿਲੇ। ਫਿਰ ਗੱਲ ਆਉਂਦੀ ਹੈ ਆਜ਼ਾਦੀ ਦੇ ਬਾਅਦ CPI ਨੇ ਕੀ ਕੀਤਾ। ਆਖਰ ਦੇ ਵਿੱਚ CPI ਨੇ ਆਜ਼ਾਦੀ ਦਾ ਖੂਬ ਜ਼ੋਰ ਸ਼ੋਰ ਦੇ ਨਾਲ ਸਵਾਗਤ ਕੀਤਾ। ਉਸਦੇ ਅਖਬਾਰ ਦੇ ਖਾਸ ਅੰਕ ਨਿਕਲੇ। ਬੰਬਈ ਦੇ ਵਿੱਚ ਪਾਰਟੀ ਨੇ ਆਜ਼ਾਦੀ ਦਾ ਜਸ਼ਨ ਮਨਾਇਆ। ਕੁਝ ਸਾਲਾਂ ਦੀ ਅੰਦਰੂਨੀ ਉਥਲ-ਪੁਥਲ ਦੇ ਬਾਅਦ CPI ਨੇ ਸਾਲ 1951-52 ਦੀਆਂ ਪਹਿਲੀਆਂ ਆਮ ਚੋਣਾਂ ਦੇ ਵਿੱਚ ਹਿੱਸਾ ਲਿਆ। ਕਈ ਰਾਜਾਂ ਦੇ ਵਿੱਚ ਪਾਰਟੀ ਤੇ ਪਾਬੰਦੀ ਸੀ ਤੇ ਕਈ ਨੇਤਾ ਛੁਪ ਕੇ ਕੰਮ ਕਰਦੇ ਰਹੇ। ਕਾਂਗਰਸ ਸਭ ਤੋਂ ਵੱਡੀ ਪਾਰਟੀ ਬਣੀ। ਕਾਫੀ ਦੂਰ ਹੀ ਸਹੀ, ਦੂਜੇ ਨੰਬਰ ਦੇ ਉੱਤੇ CPI ਸੀ। CPI ਦੇ ਚੋਣ ਨਿਸ਼ਾਨ ਦਾਤੀ ਅਤੇ ਕਣਕ ਦੀ ਬੱਲੀ ਤੇ ਜਾਣੀ ਕਿ ਸਿੱਟਾ, ਜਿਹੜਾ ਦੁਆਬੇ 'ਚ ਸਿੱਟਾ ਕਹਿ ਦਿੰਦੇ ਆ, ਤੇ ਕਣਕ ਦੀ ਬੱਲੀ ਤੇ 61 ਉਮੀਦਵਾਰ ਲੜੇ ਤੇ 25 ਜਿੱਤੇ। ਇਸ ਦੇ ਇਲਾਵਾ 4 ਆਜ਼ਾਦ ਉਮੀਦਵਾਰ ਵੀ CPI ਦੀ ਹਮਾਇਤ ਦੇ ਉੱਤੇ ਜਿੱਤੇ। ਲੋਕ ਸਭਾ ਦੇ ਵਿੱਚ ਇਹ ਸਾਰੇ 29 ਇੱਕ ਹੀ ਸਮੂਹ ਦਾ ਹਿੱਸਾ ਸਨ। ਦੂਜੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਸਨੇ 122 ਸੀਟਾਂ ਤੇ ਚੋਣ ਲੜੀ ਤੇ ਇਸ ਦੇ ਸਮੂਹ ਦੇ ਮੈਂਬਰਾਂ ਦੀ ਗਿਣਤੀ 30 ਸੀ। ਇੱਥੇ ਹੀ ਨਹੀਂ, ਸਾਲ 1964 ਦੇ ਵਿੱਚ ਪਾਰਟੀ ਦੇ ਵਿੱਚ ਟੁੱਟ ਤੋਂ ਪਹਿਲਾਂ ਹੋਈਆਂ 3 ਲੋਕ ਸਭਾ ਚੋਣਾਂ ਵਿੱਚ ਉਹ ਦੇਸ਼ ਦੀ ਮੁੱਖ ਵਿਰੋਧੀ ਪਾਰਟੀ ਸੀ। ਇਹ ਦੁਨੀਆ ਦੇ ਵਿੱਚ ਇੱਕ ਤਰ੍ਹਾਂ ਦੀ ਕਮਿਊਨਿਸਟ ਰਾਜਨੀਤੀ ਦੀ ਸ਼ੁਰੂਆਤ ਸੀਗੀ। ਸੰਸਦ ਦੇ ਦੋਵੇਂ ਸਦਨਾਂ ਦੇ ਵਿੱਚ ਕਮਿਊਨਿਸਟ ਸੰਸਦ ਮੈਂਬਰਾਂ ਦੇ ਦੇਸ਼ ਦੀ ਅਰਥ ਵਿਵਸਥਾ, ਮਜ਼ਦੂਰ, ਕਿਸਾਨਾਂ, ਦੇਸ਼ ਦੀ ਵਿਦੇਸ਼ੀ ਨੀਤੀ ਨਾਲ ਜੁੜੇ ਮੁੱਦੇ ਉਠਾਏ। Renu Chakravarti, Professor Hiren Mukherjee, Ravi Narayan Reddy, Parvati Krishnan, S A. Dange, Bhupesh Gupta, Geeta Mukherjee, Bhogendra Jha, Sarju Pandey, Jharkhand Rai, Inderjit Gupta, Muhammad Ilyas, Ishaq Sambhali ਸ਼ੁਰੂਆਤੀ ਦੌਰ ਦੇ ਕੁਝ ਜਿਹੜੇ ਸਨ ਪ੍ਰਮੁੱਖ ਕਮਿਊਨਿਸਟ ਸੰਸਦ ਮੈਂਬਰ ਰਹੇ। ਇੱਥੇ ਹੀ ਬਸ ਨਹੀਂ, ਵਿਰੋਧੀ ਧਿਰ ਦੇ ਪਹਿਲੇ ਨੇਤਾ ਵੀ ਭਾਕਪਾ ਸੰਸਦ ਮੈਂਬਰ AK Gopalan ਸਨ। ਕੇਰਲ ਦੇ ਵਿੱਚ ਪਹਿਲੀ ਖੱਬੇ ਪੱਖੀ ਸਰਕਾਰ ਹੁੰਦੀ ਹੈ। ਸੀਨੀਅਰ ਪੱਤਰਕਾਰ ਇੰਦਰ ਮਲਹੋਤਰਾ ਨੇ ਦੀ ਇੰਡੀਅਨ ਐਕਸਪ੍ਰੈਸ ਦੇ ਵਿੱਚ 15 ਸਾਲ ਪਹਿਲਾਂ ਭਾਰਤੀ ਰਾਜਨੀਤੀ ਦੇ ਇਸ ਅਹਿਮ ਪੜਾਅ ਦਾ ਜਿਹੜਾ ਜ਼ਿਕਰ ਕੀਤਾ ਸੀ। ਉਹ ਲਿਖਦੇ ਨੇ ਕਿ ਸਾਲ 1957 ਦੀਆਂ ਦੂਜੀਆਂ ਆਮ ਚੋਣਾਂ ਦੇ ਵਿੱਚ ਕੁਝ ਅਜਿਹਾ ਹੋਇਆ ਕਿ ਪੂਰੀ ਦੁਨੀਆ ਜਿਹੜੀ ਸੀ ਹੈਰਾਨ ਰਹਿ ਗਈ। ਇਹ ਗੱਲ ਤੁਰੰਤ ਹੀ ਅੰਤਰਰਾਸ਼ਟਰੀ ਸਨਸਨੀ ਬਣ ਗਈ। ਕੇਰਲ ਦੇ ਵਿੱਚ ਅਣਵੰਡੀ ਭਾਰਤੀ ਕਮਿਊਨਿਸਟ ਪਾਰਟੀ ਨੇ ਵਿਧਾਨ ਸਭਾ ਚੋਣ ਜਿੱਤ ਲਈ ਸੀ।
ਉਹੀ ਕੇਰਲ ਜਿਸ ਨੂੰ ਉਸ ਵਕਤ ਲੋਕ ਭਾਰਤ ਦਾ ਸਮੱਸਿਆਵਾਂ ਦੇ ਨਾਲ ਭਰਿਆ ਹੋਇਆ ਰਾਜ ਕਹਿੰਦੇ ਸਨ। ਇਸ ਤਰ੍ਹਾਂ ਦੁਨੀਆ ਦੇ ਵਿੱਚ ਪਹਿਲੀ ਵਾਰ ਕੋਈ ਕਮਿਊਨਿਸਟ ਪਾਰਟੀ ਆਜ਼ਾਦ ਅਤੇ ਨਿਰਪੱਖ ਚੋਣ ਦੇ ਨਾਲ ਸੱਤਾ ਦੇ ਵਿੱਚ ਆਈ ਸੀ। ਸ਼ੁਰੂਆਤੀ ਹੈਰਾਨੀ ਅਤੇ ਉਤਸ਼ਾਹ ਹੌਲੀ-ਹੌਲੀ ਚਿੰਤਾ ਦੇ ਵਿੱਚ ਬਦਲ ਗਏ ਤੇ ਚਿੰਤਾ ਦੇਸ਼ ਦੇ ਅੰਦਰ ਘੱਟ ਬਲਕਿ ਬਾਹਰ ਦੀ ਦੁਨੀਆ ਦੇ ਵਿੱਚ ਜ਼ਿਆਦਾ ਸੀ। ਕੇਰਲ ਦੀ ਸਰਕਾਰ ਨੇ ਸਮਾਜਿਕ ਆਰਥਿਕ ਸੁਧਾਰ ਦੇ ਕਈ ਕਦਮ ਚੁੱਕੇ। ਇਹਨਾਂ ਕਦਮਾਂ ਨੇ ਸਮਾਜ ਦੇ ਮਜ਼ਬੂਤ ਵਰਗਾਂ ਨੂੰ ਨਾਰਾਜ਼ ਕਰ ਦਿੱਤਾ। ਉੱਥੇ ਅੰਦੋਲਨ ਹੋਣ ਲੱਗੇ। ਇੱਕ ਸਮਾਂ ਅਜਿਹਾ ਆਇਆ ਕਿ ਤਤਕਾਲੀ ਜਵਾਹਰ ਲਾਲ ਨਹਿਰੂ ਸਰਕਾਰ ਨੇ ਸਾਲ 1959 ਦੇ ਵਿੱਚ EMS ਨਬੂਦਰੀਪਾਦ ਦੀ ਜਿਹੜੀ ਸੀ ਕਮਿਊਨਿਸਟ ਸਰਕਾਰ ਨੂੰ ਬਰਖਾਸਤ ਕਰਕੇ ਰਾਸ਼ਟਰਪਤੀ ਸ਼ਾਸਨ ਲਗਾ ਦਿੱਤਾ। ਸਮਾਜਵਾਦੀ ਦੁਨੀਆ ਤੇ ਅਸਰ ਪਿਆ। CPI ਦੇ ਸਫ਼ਰ ਨੂੰ ਦੁਨੀਆ ਦੀ ਖੱਬੇ ਪੱਖੀ ਰਾਜਨੀਤੀ ਤੋਂ ਕੱਟ ਕੇ ਵੀ ਨਹੀਂ ਦੇਖਿਆ ਜਾ ਸਕਦਾ ਤੇ ਕਮਿਊਨਿਸਟ ਕਾਰਲ ਮਾਰਕਸ ਅਤੇ ਫਰੈਡਰਿਕ ਇੰਗਲਸ ਦੇ ਵਿਚਾਰ ਜਿਹੜੇ ਨੇ, ਫਰੈਡਰਿਕ ਇੰਗਲਸ ਦੇ ਵਿਚਾਰ ਨੂੰ ਬੁਨਿਆਦੀ ਸਿਧਾਂਤ ਮੰਨਦੇ ਨੇ ਤੇ ਇਸ ਨੂੰ ਉਹ ਵਿਗਿਆਨਕ ਸਮਾਜਵਾਦੀ ਵਿਚਾਰ ਕਹਿੰਦੇ ਹੈ। ਬਾਅਦ ਦੇ ਵਿੱਚ ਇਸ ਵਿੱਚ ਜੁੜੇ ਰੂਸ ਦੇ ਵਲਾਦੀਮੀਰ ਇਲੀਚ ਲੈਨਿਨ ਦੀ ਤੇ ਚੀਨ ਦੇ ਮਾਓਤਸੇ ਤੁੰਗ ਜਾਣਕਾਰ ਮੰਨਦੇ ਨੇ। ਖਾਸ ਤੌਰ ਦੇ ਉੱਤੇ ਰੂਸ ਅਤੇ ਚੀਨ ਦੇ ਰਣਨੀਤਿਕ ਵਿਚਾਰਾਂ ਦਾ ਅਸਰ ਭਾਰਤੀ ਕਮਿਊਨਿਸਟ ਪਾਰਟੀ ਦੀ ਦਿਸ਼ਾ ਤੈਅ ਕਰਨ ਦੇ ਮਾਮਲੇ ਦੇ ਵਿੱਚ ਕਈ ਵਾਰ ਪਿਆ। ਸਾਲ 1948 ਆਜ਼ਾਦੀ ਦਾ ਸਮਾਂ ਵੀ ਜਿਹੜਾ ਸੀ, ਭਾਰਤ ਕਮਿਊਨਿਸਟ ਪਾਰਟੀ ਦੀ ਦੂਜੀ ਕਾਂਗਰਸ ਦੇ ਵਿੱਚ ਇਸੇ ਵਜ੍ਹਾ ਦੇ ਨਾਲ ਰਣਨੀਤੀ ਬਦਲ ਦਿੱਤੀ ਗਈ। ਜਨਰਲ ਸਕੱਤਰ PC Joshi ਹਟਾ ਦਿੱਤੇ ਗਏ, ਉਹਨਾਂ ਦੀ ਜਗ੍ਹਾ BT Ranadive general ਸਕੱਤਰ ਬਣੇ। ਭਾਰਤ ਦੀ ਆਜ਼ਾਦੀ ਤੇ ਸਵਾਲ ਚੁੱਕੇ ਗਏ। ਇਸ ਨਵੀਂ ਰਾਜਨੀਤੀ ਰਣਨੀਤੀ ਦੀ ਵਜ੍ਹਾ ਦੇ ਨਾਲ ਕਮਿਊਨਿਸਟ ਪਾਰਟੀ ਤੇ ਕਈ ਰਾਜਾਂ ਦੇ ਵਿੱਚ ਪਾਬੰਦੀ ਲਾ ਦਿੱਤੀ ਗਈ। ਇੱਥੇ ਹੀ ਬਸ ਨਹੀਂ, ਵੱਡੀ ਗਿਣਤੀ 'ਚ ਲੋਕਾਂ ਨੇ ਕਮਿਊਨਿਸਟ ਪਾਰਟੀ ਛੱਡ ਦਿੱਤੀ। ਫਰਵਰੀ 1948 ਦੇ ਵਿੱਚ ਪਾਰਟੀ ਦੇ ਦੂਜੇ ਸੈਸ਼ਨ ਤੱਕ ਇਸ ਦੇ ਮੈਂਬਰਾਂ ਦੀ ਗਿਣਤੀ ਦੇ ਵਿੱਚ 1 ਲੱਖ ਤੋਂ ਉੱਪਰ ਹੋ ਗਈ ਸੀ, ਪਰ 1951 ਤੱਕ ਆਉਂਦੇ ਆਉਂਦੇ CPI ਦੇ ਮੈਂਬਰਾਂ ਦੀ ਗਿਣਤੀ ਘਟ ਕੇ ਇੱਕ ਅਨੁਮਾਨ ਦੇ ਮੁਤਾਬਕ 10 ਤੋਂ 20 ਹਜ਼ਾਰ ਦੇ ਵਿਚਕਾਰ ਸਿਮਟ ਗਈ। ਬਾਅਦ ਦੇ ਸਾਲਾਂ ਦੇ ਵਿੱਚ ਰਣਨੀਤੀ ਅਤੇ ਲੀਡਰਸ਼ਿਪ ਦੇ ਬਦਲਾਅ ਹੋਇਆ। ਇਸ ਤੋਂ ਬਾਅਦ ਸਾਲ 1963 ਤੱਕ ਇਸ ਦੇ ਮੈਂਬਰਾਂ ਦੀ ਗਿਣਤੀ ਫਿਰ ਤੇਜ਼ੀ ਦੇ ਨਾਲ ਵਧੀ। ਭਾਰਤੀ ਕਮਿਊਨਿਸਟ ਪਾਰਟੀ ਦੇ ਵਿੱਚ ਪਹਿਲੀ ਵੱਡੀ ਫੁੱਟ ਪਈ ਸਾਲ 1964 ਦੇ ਵਿੱਚ। ਭਾਰਤੀ ਕਮਿਊਨਿਸਟ ਪਾਰਟੀ ਦੇ ਵਿੱਚ ਪਹਿਲੀ ਵੱਡੀ ਫੁੱਟ ਹੋਈ। ਅਲੱਗ ਹੋਇਆ ਧੜਾ ਬਾਅਦ ਦੇ ਵਿੱਚ ਭਾਰਤ ਦੀ ਜਿਹੜੀ ਸੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਦੇ ਨਾਂ ਦੇ ਨਾਲ ਜਾਣਿਆ ਗਿਆ। ਅੱਜ ਭਾਰਤ ਦੇ ਵਿੱਚ ਕਈ ਕਮਿਊਨਿਸਟ ਪਾਰਟੀਆਂ ਨੇ। ਅਨਿਲ ਰਾਜਿਮ ਵਾਲੇ ਦੇ ਮੁਤਾਬਕ ਦੂਜੇ ਵਿਸ਼ਵ ਯੁੱਧ ਦੇ ਬਾਅਦ ਇੱਕ ਸਹਿਮਤੀ ਬਣੀ ਕਿ ਅੱਜ ਪੁਰਾਣੇ ਢੰਗ ਦੇ ਨਾਲ ਸਮਾਜਿਕ ਤਬਦੀਲੀ ਨਹੀਂ ਕੀਤੀ ਜਾ ਸਕਦੀ। ਸੰਸਦੀ ਮਾਰਗ, ਸ਼ਾਂਤੀ ਮਾਰਗ, ਜਨਤਾ ਨੂੰ ਲਾਮਬੰਦ ਕਰਕੇ ਉਤਾਰਨਾ, ਇਹ ਇੱਕ ਸਮਝ ਬਣੀ। ਚੀਨ ਤੋਂ ਸਾਡੇ ਦੇਸ਼ ਦੇ ਵਿੱਚ ਮਾਓਵਾਦ ਦਾ ਪ੍ਰਭਾਵ ਆਇਆ। ਇਸ ਤੋਂ ਬਾਅਦ ਦੁਨੀਆ ਦੇ ਵਿੱਚ ਕਮਿਊਨਿਸਟ ਪਾਰਟੀਆਂ ਦੇ ਵਿੱਚ ਦੋ ਜਾਂ ਕਈ ਧੜੇ ਬਣੇ। ਇਸ ਦੇ ਅਸਰ ਦੇ ਬਾਰੇ ਅਨਿਲ ਰਾਜਿਮਵਾਲੇ ਦਾ ਮੰਨਣਾ ਹੈ ਕਿ ਕਮਿਊਨਿਸਟ ਪਾਰਟੀ ਦੀ ਤਾਕਤ ਅੱਧੀ ਨਹੀਂ, ਅੱਧੇ ਤੋਂ ਵੀ ਘੱਟ ਹੋ ਗਈ। ਉਸ ਸਥਿਤੀ ਦੇ ਵਿੱਚ ਅੰਸ਼ਕ ਤੌਰ ਦੇ ਉੱਤੇ ਉੱਭਰਨ ਦੇ ਵਿੱਚ ਵੀ ਕਾਫੀ ਸਮਾਂ ਲੱਗ ਗਿਆ। 90 ਦੇ ਦਹਾਕੇ ਦੇ ਵਿੱਚ ਸੋਵੀਅਤ ਸੰਘ ਦੇ ਟੁੱਟਣ ਤੇ ਪੂਰਬੀ ਯੂਰਪ ਦੇ ਕਈ ਸਮਾਜਵਾਦੀ ਦੇਸ਼ਾਂ ਦੇ ਵਿੱਚ ਕਮਿਊਨਿਸਟ ਪਾਰਟੀ ਦੀ ਸੱਤਾ ਤੋਂ ਬੇਦਖਲੀ ਨੇ ਭਾਰਤ ਦੇ ਖੱਬੇ ਪੱਖੀ ਅੰਦੋਲਨ ਤੇ ਵੀ ਗਹਿਰਾ ਅਸਰ ਪਾਇਆ। ਰਾਜਨੀਤਿਕ ਗਲਤੀਆਂ ਤੇ ਸੁਧਾਰ ਹੋਏ। ਆਪਣੇ ਸਫ਼ਰ ਦੇ ਵਿੱਚ CPI ਨੇ ਕੁਝ ਰਾਜਨੀਤਿਕ ਗਲਤੀਆਂ ਵੀ ਕੀਤੀਆਂ ਤੇ ਪਾਰਟੀ ਦੇ ਸਾਬਕਾ ਜਨਰਲ ਸਕੱਤਰ AB Bardhan ਦੇ ਪੁਸਤਕ ਜਿਹੜੀ ਹੈ 80 CPI 80ਵੇਂ ਦਹਾਕੇ ਦੇ ਵਿੱਚ, ਉਹ ਉਹਦੇ ਵਿੱਚ ਲਿਖਦੇ ਨੇ ਕਿ 40 ਦੇ ਦਹਾਕੇ ਦੇ ਵਿੱਚ ਕਮਿਊਨਿਸਟਾਂ ਨੇ ਸ਼ਾਨਦਾਰ ਕਾਮਯਾਬੀਆਂ ਹਾਸਲ ਕੀਤੀਆਂ। ਉਹਨਾਂ ਦੇ ਮੁਤਾਬਕ ਪਰ ਇਹ ਕਾਮਯਾਬੀਆਂ ਬਿਨਾਂ ਗੰਭੀਰ ਗਲਤੀਆਂ ਤੇ ਭਟਕਣ ਦੇ ਨਾਲ ਨਹੀਂ ਸਨ। AB Bardhan ਲਿਖਦੇ ਨੇ ਕਿ ਸਾਲ 1942 ਦੇ ਵਿੱਚ ਇਸਨੇ ਰਾਜਨੀਤਿਕ ਤੌਰ ਦੇ ਉੱਤੇ ਵੱਡੀ ਗਲਤੀ ਕੀਤੀ ਸੀ ਤੇ ਉਹਨਾਂ ਦੇ ਮੁਤਾਬਕ ਉਹ ਫਾਸਿਸਟ ਵਿਰੋਧੀ ਜੰਗ ਅਤੇ ਰਾਸ਼ਟਰੀ ਮੁਕਤੀ ਸੰਘਰਸ਼ ਨੂੰ ਜੋੜਨ ਦੇ ਵਿੱਚ ਨਾਕਾਮ ਰਹੀ। ਹਾਲਾਂਕਿ ਉਹ ਇਹ ਵੀ ਕਹਿੰਦੇ ਨੇ ਕਿ ਇਸ ਦੇ ਬਾਅਦ ਵੀ CPI ਦੇ ਹਜ਼ਾਰਾਂ ਮੈਂਬਰਾਂ ਨੇ ਅੰਦੋਲਨ ਦੇ ਵਿੱਚ ਹਿੱਸਾ ਲਿਆ ਤੇ ਜੇਲ੍ਹਾਂ ਵੀ ਕੱਟੀਆਂ ਤੇ ਜੇਲ੍ਹਾਂ ਦੇ ਵਿੱਚ ਗਏ। ਕਮਿਊਨਿਸਟ ਪਾਰਟੀ ਦਾ ਅਸਲ ਦੇ ਵਿੱਚ ਭਵਿੱਖ। ਮੌਜੂਦਾ ਦੌਰ ਦੀਆਂ ਚੋਣ ਰਣਨੀਤੀਆਂ ਦੇ ਵਿੱਚ ਭਾਰਤੀ ਕਮਿਊਨਿਸਟ ਪਾਰਟੀ ਦਾ ਹਾਲਤ ਜਿਹੜੀ ਹੈ ਚੰਗੀ ਨਹੀਂ ਦਿਖਦੀ ਹੈ। ਉਸਦੇ ਪੁਰਾਣੇ ਗੜ੍ਹ ਮੰਨੇ ਜਾਣ ਵਾਲੇ ਇਲਾਕੇ ਕਮਜ਼ੋਰ ਹੋਏ, ਜਿਵੇਂ ਬਿਹਾਰ। ਇੱਕ ਸਮੇਂ ਕਮਿਊਨਿਸਟ ਪਾਰਟੀ ਦੇ ਨੇਤਾ ਬਿਹਾਰ ਵਿਧਾਨ ਸਭਾ ਦੇ ਵਿੱਚ ਵਿਰੋਧੀ ਦਲ ਦੇ ਨੇਤਾ ਵੀ ਸਨ। ਇਸ ਵਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਇਸ ਦੇ ਇੱਕ ਵੀ ਉਮੀਦਵਾਰ ਨੂੰ ਕਾਮਯਾਬੀ ਨਹੀਂ ਮਿਲ ਸਕੀ। ਮੌਜੂਦਾ ਲੋਕ ਸਭਾ ਅਤੇ ਰਾਜ ਸਭਾ ਦੇ ਵਿੱਚ ਇਸ ਦੇ ਦੋ ਦੋ ਮੈਂਬਰ ਹਨ। ਹਾਲਾਂਕਿ ਕੇਰਲ ਦੇ ਵਿੱਚ ਪਿਛਲੀਆਂ ਦੋ ਚੋਣਾਂ 'ਚ ਖੱਬੇ ਲੋਕਤੰਤਰੀ ਫਰੰਟ ਦੀ ਸਰਕਾਰ ਹੈ। CPI ਇਸ ਸਰਕਾਰ ਦਾ ਜਿਹੜਾ ਹਿੱਸਾ ਹੈ ਤੇ ਇਸ ਤੋਂ ਪਹਿਲਾਂ ਸਾਲਾਂ ਤੱਕ ਖੱਬੇ ਪੱਖੀ ਮੋਰਚੇ ਦੀਆਂ ਸਰਕਾਰਾਂ ਪੱਛਮੀ ਬੰਗਾਲ, ਤ੍ਰਿਪੁਰਾ ਦੇ ਵਿੱਚ ਵੀ ਰਹੀਆਂ। ਇੱਕ ਵੱਡਾ ਸਵਾਲ ਇਹ ਵੀ ਹੈ ਕਿ ਕਿਸੇ ਵਿਚਾਰ ਦੇ ਅਸਰ ਨੂੰ ਸਿਰਫ ਚੋਣਾਂ ਦੀ ਕਾਮਯਾਬੀ ਦੇ ਪੈਮਾਨੇ ਦੇ ਉੱਤੇ ਮਾਪਿਆ ਜਾ ਸਕਦਾ ਹੈ, ਤਾਂ ਕਿ ਨਵੀਂ ਪੀੜ੍ਹੀ CPI ਦੇ ਨਾਲ ਜੁੜ ਰਹੀ ਹੈ, ਇਹ ਵੀ ਸਵਾਲ ਹੈ। ਅਨਿਲ ਰਾਜਿਮਵਾਲੇ ਕਹਿੰਦੇ ਨੇ ਕਿ ਜੁੜ ਰਹੀ ਹੈ, ਪਰ ਜਿੰਨੇ ਨੌਜਵਾਨ ਆਉਣੇ ਚਾਹੀਦੇ ਨੇ ਓਨੇ ਨਹੀਂ ਆ ਰਹੇ ਨੇ। ਸਾਨੂੰ ਨਵੇਂ ਤਬਕਿਆਂ ਦੇ ਵਿਚਕਾਰ ਕੰਮ ਕਰਨ ਦੀ ਜ਼ਰੂਰਤ ਹੈ। ਭਾਰਤ ਵਰਗੇ ਦੇਸ਼ ਦੇ ਵਿੱਚ ਹਥਿਆਰਬੰਦ ਸੰਘਰਸ਼ ਅਤੇ ਹਥਿਆਰਬੰਦ ਕ੍ਰਾਂਤੀ ਦੀ ਕੋਈ ਜਗ੍ਹਾ ਨਹੀਂ ਹੈ। ਇਸ ਦੇਸ਼ ਦੇ ਵਿੱਚ ਕਈ ਖੱਬੇ ਪੱਖੀ ਸਰਕਾਰਾਂ ਬਣੀਆਂ, ਉਸ ਤੋਂ ਸਬਕ ਮਿਲਦਾ ਹੈ ਕਿ ਲੋਕਤੰਤਰੀ ਅਧਿਕਾਰਾਂ ਦੀ ਸਹੀ ਵਰਤੋਂ ਕੀਤੀ ਜਾਵੇ ਤਾਂ ਕਮਿਊਨਿਸਟ ਸੱਤਾ ਦੇ ਵਿੱਚ ਆ ਸਕਦੇ ਨੇ। ਸਭ ਤੋਂ ਵੱਧ ਕੇ ਬਦਲਦੀ ਸਥਿਤੀ ਦੇ ਮੁਤਾਬਕ ਕਮਿਊਨਿਸਟ ਜਿਹੜੇ ਨੇ ਕਮਿਊਨਿਸਟਾਂ ਨੂੰ ਬਦਲਣਾ ਹੋਵੇਗਾ। ਜੀ ਦੋਸਤੋ, ਇਹ ਸੀ ਜੀ ਗੱਲਬਾਤ। ਕ੍ਰੈਡਿਟ ਜਾਂਦਾ ਜੀ ਨਸੀਰੁਦੀਨ ਹੁਣਾਂ ਨੂੰ ਜੀ, ਤੇ ਬਹੁਤ ਬਹੁਤ ਸ਼ੁਕਰੀਆ, ਬਾਕਮਾਲ ਜਾਣਕਾਰੀ ਦਿੱਤੀ ਹੈ ਉਹਨਾਂ ਦੀ BBC ਤੋਂ ਆਪਾਂ ਜਿਹੜੀ ਸਾਂਝੀ ਕੀਤੀ ਹੈ। ਕਾਫੀ ਦਿਨਾਂ ਤੋਂ ਮੇਰੇ ਮਨ 'ਚ ਸੀ ਇਹ ਗੱਲਬਾਤ ਸਾਂਝੀ ਕੀਤੀ ਜਾਵੇ। ਸਮੇਂ ਦੇ ਪ੍ਰਵਾਹ ਦੇ ਵਿੱਚ ਦਾਤੀ ਦੀ ਧਾਰ ਤੇ ਭਾਰਤੀ ਕਮਿਊਨਿਸਟ ਪਾਰਟੀ ਦੇ 100 ਸਾਲ, ਜੋ ਸਮੇਂ ਦੇ ਇਤਿਹਾਸ ਦੇ ਨਾਲ ਅੱਗੇ ਅੱਗੇ ਜਾ ਕੇ ਬਦਲਦੇ ਗਏ। ਨਸੀਰੁਦੀਨ ਉਹਨਾਂ ਦੀ ਕਲਮ ਦੇ ਵਿੱਚੋਂ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਤ ਤੇ Doaba Radio ਦਾ ਮੰਚ। ਲੋ ਦੋਸਤੋ, ਇਹ ਸੀ ਜੀ ਗੱਲਬਾਤ ਸਾਮਰਾਜੀ ਢਾਂਚੇ ਦੇ ਖਿਲਾਫ ਆਵਾਜ਼ ਬੁਲੰਦ ਕਰਨ ਵਾਲਿਆਂ ਦੀ ਤੇ ਹੋਰ ਸਾਰੀਆਂ ਚੀਜ਼ਾਂ ਦੀ, ਤੇ ਕਿੱਥੋਂ ਚੱਕ ਕੇ ਰਲ ਮਿਲ ਕੇ ਜਦੋਂ ਕੰਮ ਕਰਦੇ ਸੀ, ਕਾਂਗਰਸ ਵੀ ਬੁਲੰਦੀਆਂ ਤੇ ਸੀ ਤੇ ਕਮਿਊਨਿਸਟ ਪਾਰਟੀ ਵੀ ਬੁਲੰਦੀਆਂ ਤੇ ਸੀ। ਤੇ ਇਹਦਾ ਸਾਂਝਾ ਕਰਨ ਦਾ ਕਾਰਨ ਵੀ ਹੈ ਕਿ ਭਾਈ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਜਿਹੜੀ ਸਾਡੇ ਵਿੱਚ ਉਹ ਆ ਜਾਂਦੀ ਹੈ ਨਾ ਕਿ ਮੈਂ ਮੈਂ ਆ, ਬਸ ਫਿਰ ਉਹ ਕਿਤੇ ਨਾ ਕਿਤੇ ਸਾਨੂੰ ਫੇਲ ਵੀ ਕਰ ਜਾਂਦੀ ਹੈ।